ਮਾਂ ਪਿਓ ਸਾਡੇ ਮਰ ਚੁੱਕੇ ਆ, ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈ।
ਜੀ।
ਇਸ ਫੈਮਿਲੀ ਦੇ ਵਿੱਚ ਇੱਕੋ ਹੀ ਹੈ ਮੇਰਾ, ਉਹ ਹੈਗਾ Gurnam Bhullar ਭਰਾ।
ਹੂੰ।
ਵੀ ਜਿਹੜੇ ਸੁਪਨੇ ਅਸੀਂ ਵੇਖੇ ਆ ਉਹ ਮਿੱਟੀ 'ਚ ਮਿਲਦੇ ਦਿਸਦੇ ਆ, ਤਾਂ ਫਿਰ ਬੰਦਾ ਹਥਿਆਰ ਚੱਕਦਾ।
ਬਹੁਤ ਟਾਈਮ ਬਾਅਦ ਸੁਣਿਆ ਵੀ ਬਾਹਰ ਨਿਕਲ ਕੇ ਵੀ ਦੋਨਾਂ ਦਾ ਜਿਹੜਾ ਭਰਾ ਵਾ, ਭਰਾਵਾਂ ਵਾਲਾ ਪਿਆਰ ਹੈ, ਉਹ ਦਿਲੋਂ ਹੈ।
ਇਹ ਰਿਸ਼ਤਾ ਜਿਹੜਾ ਮੈਨੂੰ ਲੱਗਦਾ ਪੰਜਾਬੀ ਸਿਨੇਮੇ ਦਾ ਪਹਿਲਾ ਰਿਸ਼ਤਾ ਹੋਊਗਾ ਜੋ ਸਕਰੀਨ ਤੋਂ ਬਾਹਰ ਆਇਆ। ਜੋ ਉੱਥੇ ਸੀਗਾ ਉਹ ਰੀਅਲ ਜ਼ਿੰਦਗੀ ਦੇ ਵਿੱਚ ਬਣ ਗਿਆ।
ਹੂੰ। ਜਿੱਦਾਂ ਅਸੀਂ ਇਹਦੇ ਵਿੱਚ ਦੇਖ ਰਹੇ ਲੜਾਈ ਝਗੜਾ, ਭਰਾ ਪਿੱਛੇ ਲੜਨਾ, ਯਾਰੀ ਪਿੱਛੇ ਲੜਨਾ, ਇਹ ਨਾ ਇੱਕ ਏਜ ਲਿਮਿਟ ਤੱਕ ਹੁੰਦੀਆਂ ਨੇ ਚੀਜ਼ਾਂ ਅਸਲ ਲਾਈਫ 'ਚ ਵੀ।
ਹਾਂਜੀ ਹਾਂਜੀ। ਮੇਰਾ ਪਾਸਟ ਈਅਰ ਆ, ਮੇਰੀ ਦੋ ਤਿੰਨ ਵਾਰੀ ਯੂਨੀਵਰਸਿਟੀ 'ਚੋਂ ਐਂਟਰੀ ਬੈਨ ਰਹੀ, ਉਦੋਂ ਪਿਸਤੌਲਾਂ ਦਾ ਦੌਰ ਨਹੀਂ ਸੀ।
ਗੈਂਗਸਟਰਵਾਦ ਨੂੰ ਲੈ ਕੇ ਇੱਕ ਟਿਪੀਕਲ you know ਇੱਕ ਨਜ਼ਰੀਆ ਬਣ ਚੁੱਕਿਆ ਹੈ।
ਹਾਂਜੀ,
ਸੋ ਤੁਸੀਂ ਇਸ ਕਰੈਕਟਰ ਲਈ ਪਹਿਲੇ ਤੇ ਹਾਂ ਕਿੱਦਾਂ ਕੀਤੀ? ਕਿਉਂਕਿ ਮੈਨੂੰ ਲੱਗਦਾ ਆਰਟਿਸਟ ਤਾਂ ਆਲਵੇਜ਼ ਵੈਸੇ ਹੀ ਟਾਰਗੇਟ ਤੇ ਰਹਿੰਦੇ ਨੇ, ਉੱਤੋਂ ਦੀ ਦੂਜਾ ਵੱਡਾ ਇਲਜ਼ਾਮ ਇਹ ਲੱਗ ਜਾਂਦਾ ਵੀ ਆਰਟਿਸਟ ਤਾਂ ਪ੍ਰਮੋਟ ਕਰ ਦਿੰਦੇ ਤੇ ਤਾਂ ਯੂਥ ਮਗਰ ਲੱਗਦਾ।
ਪ੍ਰਮੋਟ ਕਰ। ਹੁਣ ਜਿਹੜੇ ਗੈਂਗਸਟਰ ਨੇ, ਸੋ ਮੈਨੂੰ ਤਾਂ ਪਹਿਲਾਂ ਮੁੰਡਿਆਂ ਲਈ ਇਹ ਸ਼ਬਦ ਹੀ ਨਹੀਂ ਚੰਗਾ ਲੱਗਦਾ ਹਨਾ।
ਹੂੰ।
ਅਸੀਂ ਉਹਨਾਂ ਨੂੰ ਇੱਕ ਨਾਮ ਦੇ ਕੇ ਕੈਟਾਗਰੀ ਦੇ ਵਿੱਚ ਬੰਨ ਦਿੰਦੇ ਆ ਕਿ ਗੈਂਗਸਟਰ ਨੇ।
ਜੀ।
ਜਦੋਂ ਉਹ ਲੈਵਲ ਉੱਤੇ ਲੱਗ ਜਾਂਦਾ, ਉਹ ਕਹਿੰਦਾ ਮੇਰੇ ਤੇ ਤਾਂ ਲੱਗ ਗਿਆ, ਹੁਣ ਮੈਂ ਕਿਉਂ ਨਾ ਇਹਨੂੰ ਅੱਗੇ ਲੈ ਕੇ ਜਾਵਾਂ।
ਬਿਲਕੁਲ। ਹੂੰ।
ਅਸੀਂ ਉਹਨੂੰ ਦਲਦਲ ਦੇ ਵਿੱਚ ਧੱਕ ਦਿੰਦੇ ਆ, ਅਸੀਂ ਗਲ ਨਾਲ ਨਹੀਂ ਲਾਉਂਦੇ।
ਹੂੰ। ਬਿਲਕੁਲ।
ਇਹ ਕਰੈਕਟਰ ਮੈਂ ਇਸ ਲਈ ਕੀਤਾ, ਮੈਂ ਯੂਥ ਚੋਂ ਲੰਘਿਆ, ਸਾਰੀ ਚੀਜ਼ ਹੰਢਾਈ ਹੈ, ਮੈਨੂੰ ਪਤਾ ਹੈ ਪ੍ਰੋਜ਼ ਐਂਡ ਕੌਨਸ ਕਿੱਥੇ ਨੇ। ਮੈਂ ਸੋਚਦਾ ਜੇ ਮੇਰੇ ਕਰਕੇ ਚਾਰ ਮੁੰਡੇ ਵੀ ਘਰਾਂ ਨੂੰ ਮੁੜ ਆਉਂਦੇ ਆ ਤਾਂ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਵੱਡੇ। ਸੋ ਉਹ ਕਿਤੇ ਨਾ ਕਿਤੇ ਹੈ ਨਾ ਸਿਦਕ ਜਿਹਾ ਆਇਆ ਹੁਣ।
ਸਿੱਧਕ ਆ ਗਿਆ ਉਹ ਤਾਂ ਲੱਕੜਾਂ ਦੇ ਹੋਵਾਂਗੇ ਮੈਨੂੰ ਲੱਗਦਾ ਹੈ ਨਾ, ਕਿ ਲੰਬੀ ਜਰਨੀ ਹੈ, ਕਿਉਂਕਿ ਕੰਮ ਦੀ ਭੁੱਖ ਰਹਿਣੀ ਚਾਹੀਦੀ ਹੈ।
ਲੰਬੀ ਜਰਨੀ ਹੈ। ਜੀ।
ਦੇਖੋ ਲਾਲਚ ਪੈਸੇ ਦਾ, ਚੀਜ਼ਾਂ ਦਾ, ਥਿੰਗਸ ਦਾ, ਉਹ ਮਾੜਾ ਬਹੁਤ, ਉਹ ਤੁਹਾਨੂੰ ਗਲਤ ਰਾਹ ਤੇ ਲੈ ਜਾਂਦਾ, ਪਰ ਚੰਗੇ ਕੰਮ ਦੀ ਭੁੱਖ ਹੈ ਜਿਹੜੀ ਉਹ ਸਦਾ ਰਹਿਣੀ ਚਾਹੀਦੀ ਹੈ।
ਹੂੰ। ਪਰ ਅੱਜ ਅਸੀਂ ਦੇਖਿਆ ਕਿ ਮੀਤ ਹੇਅਰ ਬਾਈ ਆਏ ਹੋਏ ਸੀਗੇ, ਸੋ ਤੁਸੀਂ ਇਕੱਠਿਆਂ ਬਹਿ ਕੇ ਟ੍ਰੇਲਰ ਲਾਂਚ ਕੀਤਾ।
ਹਾਂ, ਇਹ ਤਾਂ ਦੇਖੋ ਉਹਨਾਂ ਦਾ ਬੜੱਪਣ ਹੈਗਾ ਹਨਾ। ਸਪੋਰਟਸ ਮਿਨਿਸਟਰ ਨੇ, ਉਹਨਾਂ ਨੂੰ ਪਤਾ ਲੱਗਿਆ Khidari ਫ਼ਿਲਮ ਹੈਗੀ ਹੈ, ਸਾਡੇ ਇੱਥੇ ਟੀਮ ਆਉਣ ਤੋਂ ਪਹਿਲਾਂ ਬੈਠੇ ਸੀ।
ਬਾਈ ਇੱਥੇ ਸਾਰੇ ਆਪਸ ਵਿੱਚ ਗੱਲਾਂ ਕਰਿਆ, ਕਹਿੰਦੇ ਕਰਤਾਰ ਵੀਰੇ ਦੀ ਬਹੁਤ ਬਣੀ ਬਣਾਈ ਆ, ਬਹੁਤ ਜ਼ਿਆਦਾ ਇਹਨਾਂ ਦੀ ਗੱਲਬਾਤ ਹੈ, ਫਿਟਨੈਸ ਵਾਲੇ ਨੇ ਪੱਕਾ ਤਾਂ ਹੀ ਆਏ ਨੇਗੇ।
ਨਹੀਂ ਚਲੋ ਉਹ ਤਾਂ ਵਾਹਿਗੁਰੂ ਦੀ ਕਿਰਪਾ ਹੀ ਹੈ ਨਾ, ਤੁਸੀਂ ਸਿੱਧੇ ਰਾਹ ਤੇ ਤੁਰਦੇ ਚੱਲੋ, ਲੋਕ ਆਪ ਜੁੜਦੇ ਜਾਂਦੇ ਆ।
ਮਿਲਦੇ ਜਾਂਦੇ ਨੇ।
ਪਰ ਵਧੀਆ ਬੜੱਪਣ ਹੈ ਉਹਨਾਂ ਦਾ, ਉਹ ਆਏ, ਕਿਉਂਕਿ ਇੱਕ ਸਰਕਾਰ ਜਦੋਂ ਚੰਗੇ ਕੰਮ ਦੇ ਨਾਲ ਜੁੜ ਜਾਂਦੀ ਆ, ਉਹ ਕੰਮ ਹੋਰ ਵੱਡਾ ਹੋ ਜਾਂਦਾ ਹੈਗਾ।
ਜੀ। ਕੰਵਰ ਬਾਈ ਵਾਲੇ ਹੈ ਨਾ, ਰੱਬ ਦਾ ਬੰਦਾ ਕਰਕੇ ਵੀ ਤੁਹਾਡੇ ਘਰੇ ਆਏ ਹੋਏ ਸੀਗੇ ਉਹ।
ਹਾਂਜੀ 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 ਹਾਂਜੀ।
ਸੋ ਮੈਨੂੰ ਉਹ ਵੀ ਬੌਂਡ ਬਾਰੇ ਜ਼ਰੂਰ ਦੱਸੋ, ਮੈਂ ਕਿਹਾ ਦੇਖਣ 'ਚ ਬਹੁਤ ਜ਼ਿਆਦਾ ਉਹ ਪਿਓਰ ਜਿਹਾ ਇੱਕ ਕਨੈਕਸ਼ਨ ਲੱਗ ਰਿਹਾ।
ਕੰਵਰ ਬਾਈ ਬਹੁਤ ਹੀ ਸਿੰਪਲ ਤੇ ਸਿੱਧਾ ਬੰਦਾ। ਉਹ ਇੱਕ ਗੱਲ ਕਹਿੰਦਾ, ਕਹਿੰਦਾ ਲੋਕ ਆਪਣੀ ਜ਼ਿੰਦਗੀ ਨੂੰ ਨਰਕ ਆਪ ਹੀ ਬਣਾ ਲੈਂਦੇ ਨੇ, ਵੀ ਫਲਾਣੇ ਏਅਰਪੋਰਟ ਦੇ ਨੇੜੇ ਇੱਕ ਪਲਾਟ ਹੋਣਾ ਚਾਹੀਦਾ, ਇੱਥੇ ਆਹ ਹੋਣਾ ਚਾਹੀਦਾ, ਇੱਥੇ ਆਹ ਹੋਣਾ ਚਾਹੀਦਾ।
ਜੀ।
ਉਹ ਕਹਿੰਦਾ ਮੈਂ ਸ਼ੋਅ ਲਾਉਣੇ ਵੀ ਛੱਡ ਦਿੰਦੇ, ਕਹਿੰਦਾ ਮੈਂ ਘਰ ਪਾ ਲਿਆ, ਖਾਣ ਜੋਗਾ ਮੇਰੇ ਕੋਲ ਹੈਗਾ, ਕਹਿੰਦਾ ਮੈਨੂੰ ਉਲਝੇਵੇਂ ਵਾਲੀ ਜ਼ਿੰਦਗੀ ਨਹੀਂ ਚਾਹੀਦੀ।
ਜੀ।
ਉਹਦੇ ਇੱਕ ਟਰੈਕ ਸੂਟ ਪਾਇਆ ਹੁੰਦਾ, ਚੱਪਲਾਂ ਪਾਈਆਂ ਹੁੰਦੀਆਂ, ਪਰਨਾ ਬੰਨਿਆ ਹੁੰਦਾ, ਕੱਲਾ ਗੱਡੀ ਲੈ ਕੇ ਘਰ ਦੇ ਥੱਲੇ ਆ ਜਾਂਦਾ ਕਈ ਵਾਰ, ਤੇ ਕਹਿੰਦਾ ਮੈਂ ਚਾਹ ਪੀਣੀ ਆ, ਪੀ ਕੇ ਚਲਾ ਜਾਂਦਾ ਹਨਾ।
ਹੂੰ। ਜੀ।
ਅੱਜ ਅਸੀਂ ਕਿਸੇ ਨੂੰ ਫੋਨ ਕੀਤੇ ਬਿਨਾਂ ਘਰ ਨਹੀਂ ਜਾਂਦੇ। ਸਾਡੀਆਂ ਈਗੋ ਬਹੁਤ ਵੱਡੀਆਂ ਹੋ ਚੁੱਕੀਆਂ ਨੇ। ਸਭ ਤੋਂ ਔਖਾ ਸਾਨੂੰ ਕਰਦੀ ਹੈ ਸਾਡੀ ਈਗੋ। ਅਸੀਂ ਅੱਜ ਪਾਉਣਾ ਕੀ ਹੈ, ਅੱਜ ਅਸੀਂ ਹੰਡਾਉਣਾ ਕੀ ਹੈ, ਗੱਲ ਕਿਹਦੇ ਨਾਲ ਕਰਨੀ ਹੈ, ਕੀ ਮੀਟਿੰਗ ਹੈਗੀ ਹੈ ਹਨਾ। ਤੇ ਉਹ ਬੰਦਾ ਸਿਖਾਉਂਦਾ ਹੈ ਕਿ ਸਭ ਕੁਝ ਹੁੰਦੇ ਹੋਏ ਵੀ ਫਕੀਰੀ 'ਚ ਕਿੰਨਾ ਸਵਾਦ ਹੈ।
ਕੁਝ ਹੁੰਦੇ ਆ ਮੈਦਾਨ ਦੇ ਖਿਡਾਰੀ, ਕੁਝ ਹੁੰਦੇ ਆ ਜ਼ਿੰਦਗੀ ਨੂੰ ਜਿੱਤਣ ਵਾਲੇ ਖਿਡਾਰੀ ਤੇ ਕੁਝ ਹੁੰਦੇ ਨੇ ਜ਼ਿੰਦਗੀ ਨੂੰ ਜੀਣ ਦਾ ਜਨੂਨ ਰੱਖਣ ਵਾਲੇ ਖਿਡਾਰੀ। ਆਮ ਇਹ ਸਾਰੀਆਂ ਗੱਲਾਂ ਮੈਂ ਤਾਂ ਕਹੀਆਂ ਕਿਉਂਕਿ ਇਹ ਡਿਸਕ੍ਰਾਈਬ ਕਰਦਾ ਉਹਨਾਂ ਨੂੰ ਜੋ ਸਾਡੇ ਨਾਲ ਇਸ ਵਕਤ ਬੈਠੇ ਨੇ। ਬਹੁਤ ਹੀ ਜ਼ਿਆਦਾ ਰਿਸਪੈਕਟਡ, ਬਹੁਤ ਹੀ ਜ਼ਿਆਦਾ ਟੈਲੈਂਟਡ ਐਂਡ ਫਿਟਨੈਸ ਦੇ ਗੋਲਸ ਨੂੰ ਸੈੱਟ ਕਰਨ ਵਾਲੇ, Khidari ਫ਼ਿਲਮ ਦੇ ਵਿੱਚ ਦਿਖਣ ਵਾਲੇ ਕਰਤਾਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਪਹਿਲੇ ਤੇ ਕੰਗ੍ਰੈਚੁਲੇਸ਼ਨਸ।
Thank you, ਸ਼ੁਕਰੀਆ।
Khidari ਇੱਕ ਅੱਛਾ ਪ੍ਰੋਜੈਕਟ ਹੈ, ਪਰ ਆਪਣੀ ਲਾਸਟ ਟਾਈਮ ਤੇ ਜਦੋਂ ਗੱਲ ਹੋਈ ਸੀਗੀ ਬਾਈ, ਬਈ ਇੱਕ ਕਲਾਕਾਰ ਨੂੰ ਹਮੇਸ਼ਾ ਭੁੱਖ ਰਹਿੰਦੀ ਹੈ ਚੰਗੇ ਕਿਰਦਾਰ ਦੀ, ਸੋ ਅੱਜ ਟ੍ਰੇਲਰ ਦੇਖ ਕੇ <laughs> ਸੋ ਉਹ ਕਿਤੇ ਨਾ ਕਿਤੇ ਹੈ ਨਾ ਸਿਦਕ ਜਿਹਾ ਆਇਆ ਹੁਣ।
ਹੂੰ ਬਾਹਲੀ ਰਹਿੰਦੀ ਹੈ, ਥੋੜੀ ਨਹੀਂ। ਨਹੀਂ, ਜਦੋਂ ਸਿਦਕ ਆ ਗਿਆ ਉਦੋਂ ਤਾਂ ਲੱਕੜਾਂ ਤੇ ਹੋਵਾਂਗੇ ਮੈਨੂੰ ਲੱਗਦਾ, ਹੈਨਾ, ਕਿ ਲੰਬੀ ਜਰਨੀ ਹੈ, ਕਿਉਂਕਿ ਕੰਮ ਦੀ ਭੁੱਖ ਰਹਿਣੀ ਚਾਹੀਦੀ ਹੈ।
ਲੰਬੀ ਜਰਨੀ ਹੈ। ਜੀ।
ਦੇਖੋ, ਲਾਲਚ ਪੈਸੇ ਦਾ, ਚੀਜ਼ਾਂ ਦਾ, ਥਿੰਗਸ ਦਾ, ਉਹ ਮਾੜਾ ਬਹੁਤ, ਉਹ ਤੁਹਾਨੂੰ ਗਲਤ ਰਾਹ ਤੇ ਲੈ ਜਾਂਦਾ।
ਹੂੰ
ਪਰ ਚੰਗੇ ਕੰਮ ਦੀ ਭੁੱਖ ਹੈ ਜਿਹੜੀ, ਉਹ ਸਦਾ ਰਹਿਣੀ ਚਾਹੀਦੀ ਹੈ।
ਰਾਈਟ।
ਜੇ ਤੁਸੀਂ ਕਹੋਗੇ ਮੇਰੀ ਭੁੱਖ ਮੁੱਕ ਗਈ ਤਾਂ ਅਗਲੇ ਕੰਮ ਲਈ ਤੁਸੀਂ ਧਿਆਨ ਨਹੀਂ ਦਿਓਗੇ।
ਹੂੰ
ਲੋਕਾਂ ਦੀ ਮੈਮਰੀ ਬਹੁਤ ਛੋਟੀ ਹੈ।
ਕਰਤਾਰ ਵੀਰੇ, ਮੈਂ ਨਾ ਕਿਸੇ ਨੂੰ ਨਹੀਂ ਦੇਖਿਆ। ਮੈਂ ਕੁਝ ਟਾਈਮ ਪਹਿਲਾਂ ਇੱਕ ਵੀਡੀਓ ਦੇਖੀ ਸੀ, ਰੱਬ ਦਾ ਬੰਦਾ ਕਰਕੇ ਕੰਵਰ ਗਰੇਵਾਲ ਵੀਰਾ ਤੁਹਾਡੀ ਬੇਟੀ ਨੂੰ ਖਿਡਾ ਰਹੇ ਸੀ, ਹੈ ਨਾ?
ਹਾਂ ਹਾਂ ਹਾਂ
ਉਸ ਤੋਂ ਬਾਅਦ ਮੈਂ ਗੁਰਨਾਮ ਦੀਆਂ ਵਾਇਰਲ ਹੁੰਦੀਆਂ ਰੀਲਸ ਵੇਖੀਆਂ। ਮੇਰੀ ਇੰਟਰਵਿਊ 'ਚ ਵੀ ਉਹਨਾਂ ਨੇ ਬਹੁਤ ਸੋਹਣੇ ਢੰਗ ਦੇ ਨਾਲ ਜਜ਼ਬਾਤ ਰੱਖੇ ਨੇ ਵੀ ਕਿਸ ਤਰ੍ਹਾਂ ਤੁਸੀਂ ਉਹਨਾਂ ਦੀ ਫਿਟਨੈਸ ਨੂੰ ਲੈ ਕੇ, ਉਹਨਾਂ ਦੀ ਹੈਲਥ ਨੂੰ ਲੈ ਕੇ ਹਮੇਸ਼ਾ ਟਿਪਸ ਦਿੰਦੇ ਹੋ, ਜਾਂ ਇੱਕ ਜਿਹੜਾ ਇਮੋਸ਼ਨ ਰਿਲੇਸ਼ਨਸ਼ਿਪ ਹੈ ਉਹ ਸੁਣਨ ਨੂੰ ਮਿਲਿਆ।
ਹੂੰ ਹਾਂ
ਪਰ ਅੱਜ ਮੈਂ ਤੁਹਾਡਾ ਨਜ਼ਰੀਆ ਤੇ ਤੁਹਾਡਾ ਪੱਖ ਜਾਣਨਾ ਚਾਹੁੰਦੀ ਹਾਂ।
ਇਹ ਨਾ Gurnam Bhullar ਦਾ ਤੇ ਮੇਰਾ ਰਿਸ਼ਤਾ ਜਿਹੜਾ ਹੈਗਾ, ਇਸ ਤੋਂ ਪਹਿਲਾਂ ਸਾਡੀ ਹੈਲੋ ਹਾਈ ਸੀਗੀ ਇੰਡਸਟਰੀ ਤੇ।
ਜੀ।
ਜਦੋਂ ਆਪਾਂ ਇੰਡਸਟਰੀ 'ਚ ਕਿਸੇ ਨੂੰ ਨਹੀਂ ਵੀ ਮਿਲੇ ਤਾਂ ਜੇ ਸਾਨੂੰ ਕੋਈ ਮਿਲਦਾ, ਅਸੀਂ ਉਹਨੂੰ ਸਤਿ ਸ਼੍ਰੀ ਅਕਾਲ ਜ਼ਰੂਰ ਬੁਲਾਉਂਦੇ ਹਾਂ।
ਹਾਂਜੀ।
ਇਹ ਪਹਿਲਾ ਰਿਸ਼ਤਾ ਹੈ ਜੋ ਫਿਲਮ ਦੇ ਸੈੱਟ ਤੇ ਸਕਰੀਨ ਦੇ ਪਿੱਛੇ ਬਣਿਆ, ਸਕਰੀਨ ਤੇ ਆਊਗਾ ਪਰ ਬਾਹਰ ਆਇਆ।
ਜੀ। ਜੀ।
ਕਈ ਰਿਸ਼ਤੇ ਆਪਣੀ ਇੰਡਸਟਰੀ 'ਚ ਹੁੰਦੇ ਆ, ਬਾਹਰ ਬਹੁਤ ਚੰਗੇ ਰਿਸ਼ਤੇ ਨੇ, ਬਹੁਤ ਵਧੀਆ ਦੋਸਤ ਹੁੰਦੇ ਆ, ਫਿਲਮ ਦੇ ਸੈੱਟ ਤੇ ਗਏ, ਕੰਪੀਟੀਸ਼ਨ 'ਚ ਰਿਸ਼ਤਾ ਟੁੱਟ ਗਿਆ, ਬਾਅਦ 'ਚ ਬਿਚਿੰਗ ਸ਼ੁਰੂ ਹੋ ਗਈ, ਇੱਧਰ ਉੱਧਰ ਹੋ ਗਈ, ਹਨਾ।
ਹੂੰ ਜੀ। ਹੂੰ
ਤੇ ਇਹ ਰਿਸ਼ਤਾ ਜਿਹੜਾ ਮੈਨੂੰ ਲੱਗਦਾ ਪੰਜਾਬੀ ਸਿਨੇਮੇ ਦਾ ਪਹਿਲਾ ਰਿਸ਼ਤਾ ਹੋਊਗਾ ਜੋ ਸਕਰੀਨ ਤੋਂ ਬਾਹਰ ਆਇਆ, ਜੋ ਉੱਥੇ ਸੀਗਾ ਉਹ ਰੀਅਲ ਜ਼ਿੰਦਗੀ ਦੇ ਵਿੱਚ ਬਣ ਗਿਆ।
ਰਾਈਟ। ਹੂੰ ਜੀ।
ਤੇ ਮੈਨੂੰ ਲੱਗਦਾ ਇਹ ਸਾਊਥ ਫਿਲਮਾਂ ਵਾਂਗੂ ਜਾਂ ਬਾਲੀਵੁੱਡ ਫਿਲਮਾਂ ਵਾਂਗੂ ਇਹ ਚੰਗੇ ਸਿਨੇਮੇ ਦਾ ਇੱਕ ਸ਼ਗਨ ਕਹਿ ਸਕਦੇ ਹਾਂ, ਹੈ ਨਾ।
ਹਾਂਜੀ। ਰਾਈਟ।
ਲੜਾਈਆਂ ਹੋਣੀਆਂ, ਨਫ਼ਰਤ ਪੈਣੀ, ਨੋਕ ਝੋਕ ਹੋਣੀ, controversy, it's a part of this industry. ਪਰ ਪਿਆਰ ਪੈਣਾ ਉਹ ਔਖਾ ਹੈ ਨਾ।
ਆ ਬਹੁਤ ਰੇਅਰ ਦਿਖਦਾ।
ਹਾਂ ਹਾਂ
ਗੁਰਨਾਮ ਨਾਲ ਵੀ ਜਦੋਂ ਗੱਲ ਹੋਈ ਸੀ ਨਾ, ਮੈਂ ਉਹਨਾਂ ਨੂੰ ਉਹੀ ਗੱਲ ਕਹਿ ਰਹੀ ਸੀ, ਮੈਂ ਕਿਹਾ ਜੇ ਮਲਟੀ ਸਟਾਰਰ ਫਿਲਮ ਆ ਵੀ ਜਾਵੇ, ਹੈ ਨਾ, ਐਦਾਂ ਪਤਾ ਲੱਗਦਾ ਦੇਖ ਕੇ ਕਿ ਸਾਹਮੋ ਸਾਹਮਣੇ ਬੁਲਾ ਰਹੇ ਆ, ਬਟ ਫਿਰ ਬਾਅਦ ਚ ਗੱਲਾਂ ਉਹੀ ਉੱਠਦੀਆਂ, ਸੈੱਟ ਤੇ ਤਾਂ ਜਮਾ ਨਹੀਂ ਸੀ ਬਣਦੀ, ਟਾਈਮਿੰਗ ਦਾ ਇਸ਼ੂ ਸੀ, ਵੈਨਿਟੀ ਦਾ ਇਸ਼ੂ ਸੀ, ਖਾਣ ਪੀਣ ਦਾ ਇਸ਼ੂ ਸੀ।
ਹਾਂ ਹਾਂ ਬੁਲਾ ਰਿਹਾ।
ਪਰ ਮੈਂ ਕਿਹਾ ਬਹੁਤ ਟਾਈਮ ਬਾਅਦ ਸੁਣਿਆ ਵੀ ਬਾਹਰ ਨਿਕਲ ਕੇ ਵੀ ਦੋਨਾਂ ਦਾ ਜਿਹੜਾ ਭਰਾ ਵਾ, ਭਰਾਵਾਂ ਵਾਲਾ ਪਿਆਰ ਹੈ, ਉਹ ਦਿਲੋਂ ਹੈ।
ਸਾਡਾ ਕੋਈ ਵੈਨਿਟੀ ਦਾ ਇਸ਼ੂ ਨਹੀਂ ਰਿਹਾ, ਸਾਡਾ ਕਦੇ ਗੱਡੀਆਂ ਦਾ ਇਸ਼ੂ ਨਹੀਂ ਰਿਹਾ। ਵਨ ਆਫ them ਮੈਂ ਹੈਗਾ ਕਿ ਮੈਨੂੰ ਵੈਨਿਟੀ ਮਿਲ ਵੀ ਜਾਂਦੀ ਹੈ, ਮੈਨੂੰ ਨਾ ਸੈੱਟ ਤੇ ਰਹਿ ਕੇ ਲੱਗਦਾ ਕਿ ਯਾਰ ਇਹ ਜਦੋਂ ਡਿਸਕਸ ਕਰਦੇ ਆਪਸ ਦੇ ਵਿੱਚ, ਹਨਾ, ਡਾਇਰੈਕਟਰ ਕਹਿੰਦਾ ਇੱਥੇ ਆਹ ਸੈੱਟ ਲੱਗੂਗਾ, ਇੱਥੋਂ ਐਂਟਰੀ ਹੋਊਗੀ, ਇਹ ਹੋਊਗੀ, ਮੈਨੂੰ ਉਦੋਂ ਸਮਝ ਆ ਜਾਂਦਾ।
ਜੀ। ਹੂੰ
ਫਿਰ ਮੈਂ ਇੰਨਾ ਮੈਨੂੰ ਵੈਨਿਟੀ ਦੀ ਇੰਨੀ ਨਹੀਂ, ਜਾ ਕੇ ਰੈਸਟ ਕਰਨੀ, ਜਦੋਂ ਵਿਹਲੇ ਹੁੰਦੇ ਉਦੋਂ ਖਾਣਾ ਖੂਣਾ ਖਾਣਾ ਹੁੰਦਾ। ਇੰਝ ਹੀ ਗੁਰਨਾਮ ਹੈ ਨਾ, ਅਸੀਂ ਸੈੱਟ ਤੇ ਹੀ ਮਿਲਦੇ ਸੀਗੇ, ਜੇ ਇਹਦਾ ਸ਼ਾਟ ਚੱਲਦਾ ਤਾਂ ਮੈਂ, ਜੇ ਮੇਰਾ ਸ਼ਾਟ ਚੱਲਦਾ ਤਾਂ ਇਹਨੇ ਬੈਠੇ ਰਹਿਣਾ, ਹਨਾ।
ਹੂੰ
ਸੋ ਇਹ ਜਿਹੜੀ ਆਪਸੀ ਜਿਹੜੀਆਂ ਆਦਤਾਂ ਸੀ ਸਾਡੀਆਂ ਮਿਲਦੀਆਂ ਕੰਮ ਕਰਨ ਨੂੰ ਜਾਂ ਕੰਮ ਨੂੰ ਪਰਖਣ ਦੀਆਂ, ਕੰਮ ਨੂੰ ਸਮਝਣ ਦੀਆਂ, ਤੇ ਇਸੇ ਕਰਕੇ ਹੈਗਾ ਕਿ ਮੈਂ ਇਹ ਕਰੈਕਟਰ ਨੂੰ ਹਾਂ ਵੀ ਕੀਤੀ।
ਜੀ।
ਮਾਨਵ ਸ਼ਾਹ ਜੋ ਸਾਡੀ ਫਿਲਮ ਦੇ ਡਾਇਰੈਕਟਰ ਨੇ, is a very close friend of mine. ਉਹ ਮੇਰੇ ਕੋਲ ਫਿਲਮ ਲੈ ਕੇ, ਮੈਂ ਕਿਹਾ, ਸ਼ਾਹ ਕਿਵੇਂ ਦੀਆਂ ਫਿਲਮਾਂ ਕਰਾਈ ਜਾਂਦਾ ਯਾਰ ਤੂੰ, ਹੈ ਨਾ, ਵੀ ਛੋਟਾ ਜਿਹਾ ਕਰੈਕਟਰ ਕਰ ਲਈ।
ਹੂੰ
ਕਹਿੰਦਾ ਭਾਜੀ ਇਹ ਫਿਲਮ ਦਾ ਧੁਰਾ ਹੈਗਾ, ਸਾਰੀ ਫਿਲਮ ਇਸ ਕਰੈਕਟਰ ਦੇ ਦੁਆਲੇ ਹੈਗੀ ਆ।
ਹੂੰ ਜੀ।
ਮੈਂ ਕਿਹਾ ਸ਼ਾਹ ਮੈਨੂੰ ਨੀ ਯਕੀਨ ਹੈਗਾ ਤੇਰੇ ਤੇ ਨਾ, ਪਰ ਸਮਹਾਉ ਮੈਂ ਯਕੀਨ ਕਰਦਾ, ਬਹੁਤ ਵਧੀਆ ਡਾਇਰੈਕਟਰ ਹੈ। ਪਰ ਜਦੋਂ ਮੈਂ ਉਹਨੇ ਫਿਲਮ ਵੇਖੀ, ਉਹ ਸਾਰੀ ਉਸ ਕਰੈਕਟਰ ਦੇ ਦੁਆਲੇ ਆ।
ਓਕੇ।
ਉਹ ਲੱਗਦਾ ਕਿ ਯਾਰ ਵੀ ਇਹ ਜੀ ਫਿਲਮ ਹੈਗੀ ਇਸੇ ਕਿਰਦਾਰ ਦੀ ਹੈਗੀ ਹੈ, ਵੀ ਗੁਰਨਾਮ ਜਾਂ ਦੂਜੇ ਕਿਰਦਾਰ ਆਏ ਨੇ ਇਸ ਫਿਲਮ ਨੂੰ ਨਿਭਾਉਣ ਆਏ ਆ, ਵੀ ਇਸ ਇਸ ਕਰੈਕਟਰ ਵਾਸਤੇ ਹੀ ਆਏ ਆ ਸਾਰੇ, ਹਨਾ।
ਹੂੰ ਜੀ। ਹੂੰ
ਸੋ ਇਹ ਇੱਕ ਸਿੱਖਿਆ ਵੀ ਦਿੰਦੀ ਹੈ ਕਿ ਯਾਰ ਆਪਾਂ ਨਾ ਲੰਬੇ ਲੰਬੇ ਕਿਰਦਾਰਾਂ ਦੇ ਵਿੱਚ, ਲੰਬੇ ਲੰਬੇ ਡਾਇਲੋਗਾਂ ਦੇ ਵਿੱਚ, ਲੰਬੀ ਲੰਬੀ ਪਹਿਲ ਦੇ ਵਿੱਚ ਰੁੱਝ ਕੇ ਕਈ ਵਾਰ ਚੰਗੇ ਕਿਰਦਾਰ ਗਵਾ ਬੈਠਦੇ ਆ।
ਬਿਲਕੁਲ, this is true. ਔਰ ਗਵਾਨ ਦੀ ਜੇਕਰ ਗੱਲ ਕੀਤੀ ਹੈ, ਜਿੰਨਾ ਟ੍ਰੇਲਰ ਮੈਂ ਦੇਖਿਆ, ਆ ਇਨਸਾਨ ਨੂੰ ਮੈਨੂੰ ਲੱਗਦਾ ਹਾਲਾਤ ਗੈਂਗਸਟਰ ਬਣਾਉਣ ਤੇ ਮਜਬੂਰ ਕਰਦੇ ਨੇ ਜਾਂ ਉਹਦੇ ਪਿਛਲੀ ਇੱਕ ਸਟੋਰੀ ਜ਼ਰੂਰ ਹੁੰਦੀ ਹੈ। ਵੀ ਕਹਿੰਦੇ ਆ ਨਾ ਵੀ ਹਮੇਸ਼ਾ ਲਿਖਿਆ ਹੋਇਆ ਪੜ੍ਹਦੇ ਆ ਵੀ ਮਾੜੇ ਬੰਦੇ ਦੇ ਪਿੱਛੇ ਦੀ ਵੀ ਕੋਈ ਕਹਾਣੀ ਹੁੰਦੀ ਆ, ਉਹ ਐ ਮਾੜਾ ਨਹੀਂ ਹੁੰਦਾ।
ਕਹਾਣੀ ਐ ਨਹੀਂ ਮਾੜਾ
ਸੋ ਇਹਦੇ ਵਿੱਚ ਵੀ ਵਿਖਾਇਆ ਗਿਆ ਵੀ ਉਹ ਕਹਿੰਦਾ ਵੀ ਤੇਰਾ ਭਰਾ ਗੈਂਗਸਟਰ ਆ, ਉੱਥੋਂ ਹੀ ਰਿਸ਼ਤੇ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ।
ਰਿਸ਼ਤੇ ਖਰਾਬ ਹੋਣੇ।
ਬਟ ਮੈਂ ਇੱਕ ਗੈਂਗਸਟਰ ਦਾ ਕਿਰਦਾਰ ਕਿਉਂਕਿ ਤੁਸੀਂ ਨਿਭਾਇਆ, ਤੁਸੀਂ ਉਹਦੇ ਨਾਲ ਜਸਟੀਫਾਈ ਕਰਨ ਲਈ ਉਹਦੇ ਵਿੱਚ ਬੜੇ ਹੋ, ਇਹ ਕਿੱਦਾਂ ਦੇ ਨੁਕਸਾਨ ਨੇ, ਇਹ ਕਿੱਦਾਂ ਦੇ ਖਾਮਿਆਜ਼ੇ ਨੇ ਔਰ ਇਹ ਕਿੱਦਾਂ ਦੀ ਜ਼ਿੰਦਗੀ ਹੈ ਅਮਨ?
ਦੇਖੋ, ਕੋਈ ਗੈਂਗਸਟਰ ਬਣਦਾ, ਕੋਈ ਕਿਸੇ ਨਾਲ ਲੜਦਾ, ਕੋਈ ਇਸ ਰਾਹ ਤੇ ਤੁਰਦਾ, ਉਹਦਾ ਇੱਕ ਕਾਰਨ ਹੁੰਦਾ। ਸਭ ਤੋਂ ਵੱਡਾ ਕਾਰਨ ਹੁੰਦਾ ਫੈਮਿਲੀ।
ਜੀ।
ਜਦੋਂ ਤੁਹਾਡੀ ਫੈਮਿਲੀ ਤੇ ਗੱਲ ਆਉਂਦੀ ਆ, ਜਾਨਵਰ ਵੀ ਉੱਠ ਕੇ ਝਪੱਟਾ ਮਾਰਦੇ ਆ, ਹੈਨਾ।
ਜੀ।
ਤੇ ਮੈਂ ਤਾਂ ਫੇਰ ਇਨਸਾਨ ਆ। ਇਸ ਫੈਮਿਲੀ ਦੇ ਵਿੱਚ ਇੱਕੋ ਹੀ ਆ ਮੇਰਾ, ਉਹ ਹੈਗਾ Gurnam Bhullar ਭਰਾ।
ਹੂੰ
ਮਾਂ ਪਿਓ ਸਾਡੇ ਮਰ ਚੁੱਕੇ ਆ, ਸਾਡਾ ਕੋਈ ਰਿਸ਼ਤੇਦਾਰ ਨਹੀਂ ਆ, ਅਸੀਂ ਦੋ ਜਣੇ ਹੈਗੇ ਆ।
ਜੀ।
ਜਦੋਂ ਸਾਡੇ ਸੁਪਨਿਆਂ ਦੇ ਉੱਤੇ ਗੱਲ ਆਉਂਦੀ ਹੈ, ਹਨਾ, ਵੀ ਜਿਹੜੇ ਸੁਪਨੇ ਅਸੀਂ ਵੇਖੇ ਆ ਉਹ ਮਿੱਟੀ 'ਚ ਮਿਲਦੇ ਦਿਸਦੇ ਆ, ਜਿਹੜੀ ਫੈਮਿਲੀ ਲਈ ਜਿਉ ਰਹੇ ਆ ਉਹ ਫੈਮਿਲੀ ਸਾਨੂੰ ਗਲਤ ਮਤਲਬ ਮਰਦੀ ਦਿਸਦੀ ਹੈ, ਤਾਂ ਫਿਰ ਬੰਦਾ ਹਥਿਆਰ ਚੱਕਦਾ।
ਹੂੰ ਜੀ।
ਸਮਾਜ ਤੁਹਾਡੀ ਗੱਲ ਨਹੀਂ ਸਮਝਦਾ ਕਿ ਇਹ ਸਮਾਜ ਨੂੰ ਕਹੀਏ ਮੈਨੂੰ ਬਚਾ ਲਓ।
ਰਾਈਟ।
ਅੱਜ ਇੱਥੇ ਵੀ ਕਿੰਨਾ ਮਰਜ਼ੀ ਮਜਬੂਰ ਬੰਦਾ ਸਾਡੇ ਕੋਲ ਦੋ ਰੁਪਏ ਮੰਗਣ ਆ ਜਾਏ, ਅਸੀਂ ਉਹਨੂੰ ਕਹਿ ਦਾਂਗੇ ਯਾਰ ਜਾ ਯਾਰ, ਯਕੀਨ ਨਹੀਂ ਕਰਦੇ, ਕਿਉਂਕਿ ਮਾੜੇ ਲੋਕਾਂ ਨੇ ਉਹ ਯਕੀਨ ਲੋਕਾਂ ਦਾ ਚੱਕਤਾ, ਠੱਗਾਂ ਨੇ ਯਕੀਨ ਚੱਕਤਾ।
ਜੀ। ਜੀ। ਚੱਕਤਾ, ਹੂੰ
ਸਾਡੀ ਪਹਿਲੀ ਦਿਮਾਗ ਦੇ ਵਿੱਚ ਇਹ ਚੀਜ਼ ਆਉਂਦੀ ਹੈ ਜਿਹੜਾ ਸਾਡੇ ਕੋਲ ਮੰਗਣਾ ਹੈ ਠੱਗ ਹੈ।
ਬਿਲਕੁਲ, that's true.
ਬਾਅਦ ਚ ਕਈ ਵਾਰ ਪਤਾ ਲੱਗੀ ਉਹ ਬੰਦਾ ਉਸ ਚੀਜ਼ ਦੇ ਪਿੱਛੇ ਮਰ ਗਿਆ, ਫਿਰ ਤੁਸੀਂ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਮਾਫ ਨਹੀਂ ਕਰ ਸਕਦੇ।
ਹੂੰ ਬਿਲਕੁਲ ਨਹੀਂ ਕਰ ਸਕਦੇ। ਬਾਈ ਤੁਸੀਂ ਡੇਅਰਿੰਗ ਹੋ, ਇਹ ਸਾਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ।
ਹੂੰ
ਜਿੱਦਾਂ ਦਾ ਸਮਾਂ ਚੱਲ ਰਿਹਾ, ਚਾਹੇ ਉਹ ਪੰਜਾਬ ਦਾ ਕਹਿ ਲਓ, ਚਾਹੇ punjabi ਇੰਡਸਟਰੀ ਦਾ ਕਹਿ ਲਓ, ਗੈਂਗਸਟਰਵਾਦ ਨੂੰ ਲੈ ਕੇ ਇੱਕ ਟਿਪੀਕਲ you know ਇੱਕ ਨਜ਼ਰੀਆ ਬਣ ਚੁੱਕਿਆ ਹੈ, ਉਹਨਾਂ ਚੀਜ਼ਾਂ ਤੇ ਤੰਜ ਕੱਸਣ ਵਾਲਾ ਇੱਕ ਵੱਖਰਾ ਕ੍ਰਾਈਟੇਰੀਆ ਬਣ ਚੁੱਕਿਆ।
ਹੂੰ ਹਾਂਜੀ ਹਾਂਜੀ ਹੂੰ ਵੱਖਰਾ
ਸੋ ਤੁਸੀਂ ਇਸ ਕਰੈਕਟਰ ਲਈ ਪਹਿਲੇ ਤੇ ਹਾਂ ਕਿੱਦਾਂ ਕੀਤੀ? ਕਿਉਂਕਿ ਮੈਨੂੰ ਲੱਗਦਾ ਆਰਟਿਸਟ ਤਾਂ ਆਲਵੇਜ਼ ਵੈਸੇ ਹੀ ਟਾਰਗੇਟ ਤੇ ਰਹਿੰਦੇ ਨੇ, ਉੱਤੋਂ ਦੀ ਦੂਜਾ ਵੱਡਾ ਇਲਜ਼ਾਮ ਇਹ ਲੱਗ ਜਾਂਦਾ ਵੀ ਆਰਟਿਸਟ ਤਾਂ ਪ੍ਰਮੋਟ ਕਰ ਦਿੰਦੇ ਤੇ ਤਾਂ ਯੂਥ ਮਗਰ ਲੱਗਦਾ।
ਪ੍ਰਮੋਟ ਕਰਨਾ। ਮੈਂ ਇੱਕ ਗੱਲ ਕਹਿਣਾ ਕਿ ਜੇ ਅੱਜ ਕੱਲ ਰਮਾਇਣ ਨੂੰ ਲੈ ਲਈ ਆਪਾਂ, ਸਾਡਾ ਸਭ ਤੋਂ ਹਿੱਟ ਗ੍ਰੰਥ ਰਮਾਇਣ ਹੈ, ਹੈਨਾ, ਉਹਦੇ ਵਿੱਚ ਰਾਵਣ ਹੈ।
ਹਾਂਜੀ
ਹੁਣ ਜਦੋਂ ਅਸੀਂ ਰਾਮਲੀਲਾ ਕਰਦੇ ਹਾਂ, ਰਾਵਣ ਦੇ ਕਿਰਦਾਰ ਨੂੰ ਬਹੁਤ ਤਰਜੀਹ ਦਿੱਤੀ ਜਾਂਦੀ ਹੈ, ਠੀਕ ਹੈ।
ਹਾਂਜੀ,
ਇਸੇ ਤਰ੍ਹਾਂ ਹੀ ਹੈਗਾ, ਜੇ ਉਹ ਰਾਵਣ ਦਾ ਕਿਰਦਾਰ ਨਾ ਕਰਦੇ, ਰਮਾਇਣ ਦੇ ਵਿੱਚੋਂ ਰਾਵਣ ਕੱਢ ਦਈਏ ਤਾਂ ਰਮਾਇਣ ਨਹੀਂ ਰਹਿੰਦੀ, ਕੋਈ ਮਾਇਨੇ ਨਹੀਂ ਰਹਿ ਜਾਂਦੇ ਜ਼ਿੰਦਗੀ ਦੇ।
ਬਿਲਕੁਲ ਜੀ।
ਸੋ ਉਹ ਤਾਂ ਹੋ ਗਈ ਕਿ ਨੈਗੇਟਿਵ ਕਰੈਕਟਰ ਦੀ ਗੱਲ, ਇਹ ਹੈਗੀ ਹਾਲਾਤਾਂ ਦੀ ਗੱਲ।
ਹਾਂਜੀ।
ਹੁਣ ਜਿਹੜੇ ਗੈਂਗਸਟਰ ਨੇ, ਸੋ ਮੈਨੂੰ ਤਾਂ ਪਹਿਲਾਂ ਮੁੰਡਿਆਂ ਲਈ ਇਹ ਸ਼ਬਦ ਹੀ ਨਹੀਂ ਚੰਗਾ ਲੱਗਦਾ, ਹਨਾ।
ਹੂੰ
ਲੜਾਈਆਂ ਪਹਿਲਾਂ ਵੀ ਹੁੰਦੀਆਂ ਸੀ, ਹੋਰ ਵੀ ਹੁੰਦੀਆਂ ਸੀ, ਵੱਖਰੇ ਰੂਪ ਲੈ ਗਈਆਂ, ਹਨਾ। ਅਸੀਂ ਉਹਨਾਂ ਨੂੰ ਇੱਕ ਨਾਮ ਦੇ ਕੇ ਕੈਟਾਗਰੀ ਦੇ ਵਿੱਚ ਬੰਨ ਦਿੰਦੇ ਆ ਕਿ ਗੈਂਗਸਟਰ ਨੇ।
ਜੀ। ਹੂੰ ਬਿਲਕੁਲ।
ਜਦੋਂ ਉਹ ਲੈਵਲ ਉੱਤੇ ਲੱਗ ਜਾਂਦਾ, ਉਹ ਕਹਿੰਦਾ ਮੇਰੇ ਤੇ ਤਾਂ ਲੱਗ ਗਿਆ, ਹੁਣ ਮੈਂ ਕਿਉਂ ਨਾ ਇਹਨੂੰ ਅੱਗੇ ਲੈ ਕੇ ਜਾਵਾਂ।
ਹੂੰ ਜੀ।
ਅਸੀਂ ਉਹਨੂੰ ਦਲਦਲ ਦੇ ਵਿੱਚ ਧੱਕ ਦਿੰਦੇ ਆ, ਅਸੀਂ ਗਲ ਨਾਲ ਨਹੀਂ ਲਾਉਂਦੇ, ਸਾਡੇ ਚੋਂ ਹੈ ਨਹੀਂ ਗੀ ਸਮਰੱਥਾ ਗਲ ਨਾਲ ਲਾਉਣ ਦੀ।
ਹੂੰ ਬਿਲਕੁਲ। ਹੂੰ
ਜੇ ਅਸੀਂ ਕਿਸੇ ਨੂੰ, ਯਾਰ ਹੁਣ ਤੁਸੀਂ ਹੋ, ਤੁਸੀਂ ਇੱਕ ਕੁੜੀ ਹੋ, ਲੱਖ ਹੈ, ਮੈਂ ਤੁਹਾਨੂੰ ਫੋਨ ਕਰਕੇ ਕਹਿ ਦਿਆਂ ਕਿ ਤੁਸੀਂ ਠੀਕ ਹੈ, ਹੈਨਾ, ਤੇ ਆਪਣਾ ਧਿਆਨ ਰੱਖਿਓ, ਮੇਰੇ ਤੱਕ ਲੋੜ ਹੋਵੇ ਨਾ ਹੋਵੇ, ਮੈਂ ਵੈਸੇ ਹੀ ਫੋਨ ਕੀਤਾ, ਠੀਕ ਹੈ।
ਹੂੰ ਜੀ ਬਿਲਕੁਲ।
ਉਹ ਸਮਹਾਉ ਕਿਤੇ ਰਿਐਕਟ ਨਾ ਕਰੇ, ਪਰ ਤੁਸੀਂ ਕਿਤੇ ਇਕੱਲੇ ਬੈਠੇ ਹੋਵੋਗੇ, ਤੁਹਾਡੇ ਯਾਦ ਆਊਗਾ ਯਾਰ ਬੰਦੇ ਨੇ ਮੈਨੂੰ ਕਿਹਾ ਸੀਗਾ।
ਪੁੱਛਿਆ ਸੀ ਜੀ,
ਤੇ ਸਾਨੂੰ ਗਲ ਨਾਲ ਲਾਣਾ ਆਉਣਾ ਚਾਹੀਦਾ ਹੈ, ਸਾਨੂੰ ਅਗਲੇ ਨੂੰ ਧਰਵਾਸਾ ਦੇਣਾ, ਪਿਆਰ ਕਰਨਾ ਆਉਣਾ ਚਾਹੀਦਾ ਹੈ।
ਆਉਣਾ ਚਾਹੀਦਾ
ਚੰਗਾ ਲੱਗਦਾ ਲੋਕਾਂ ਨੂੰ। ਜੇ ਤੁਹਾਨੂੰ ਕੋਈ ਚੰਗਾ ਲੱਗਦਾ ਹੈ ਜਾਂ ਤੁਸੀਂ ਰਿਸਪੈਕਟ ਕਰਦੇ ਹੋ, ਮਦਦ ਕਰਨਾ, ਉੱਠ ਕੇ ਫੋਨ ਕਰਕੇ ਉਹਨੂੰ ਇੱਕ ਵਾਰੀ ਜ਼ਰੂਰ ਕਹਿ ਦਿਆ ਕਰੋ ਜ਼ਿੰਦਗੀ ਦੇ ਵਿੱਚ, ਤੇ ਸ਼ਾਇਦ ਉਹ ਕਈ ਵਾਲੇ ਕਾਰਨਾਂ ਤੋਂ, ਪੁੱਠੇ ਕਾਰਨਾਂ ਤੋਂ ਬਚ ਜਾਵੇ। ਇਸੇ ਤਰ੍ਹਾਂ ਹੀ ਕਹਿਣਾ ਵੀ ਜਿਹੜੇ ਇਸ ਰਾਹ ਤੇ ਤੁਰਦੇ ਨੇ, ਇਹ ਕਰੈਕਟਰ ਮੈਂ ਇਸ ਲਈ ਕੀਤਾ ਕਿਉਂਕਿ ਉਹ ਰਾਹ ਸਭ ਦਾ ਉਹਨਾਂ ਦਾ ਸੇਮ ਹੋਊਗਾ, ਕਾਜ਼ ਸੇਮ ਹੋਊਗਾ, ਪਰ ਉਹ ਉਹਨਾਂ ਦਾ ਅੰਤ ਕੀ ਹੋਊਗਾ, ਠੀਕ ਹੈ।
ਜੀ। ਬਿਲਕੁਲ। ਹੂੰ ਬਿਲਕੁਲ। ਹੂੰ
ਹੁਣ ਜਿਹੜੇ ਉਹਨਾਂ ਦੀ ਲੀਹ ਤੇ ਪਿੱਛੇ ਤੁਰਨ ਵਾਲੇ ਨੇ, ਜੋ ਬਣ ਗਏ ਬਣ ਗਏ ਉਹਨਾਂ ਨੇ, ਜੇ ਪਿੱਛੇ ਤੁਰਨ ਵਾਲੇ ਨੇ ਕਮ ਸੇ ਕਮ ਉਹਨਾਂ ਨੂੰ ਇਹ ਤਾਂ ਪਤਾ ਲੱਗੂ ਕਿ ਇਹਦਾ ਅੰਜਾਮ ਇਹ ਹੈਗਾ ਵੀ ਅਸੀਂ ਫਿਰ ਹੁਣ ਪਿੱਛੇ ਮੁੜ ਕੇ ਨਹੀਂ ਦੇਖ ਸਕਦੇ ਜ਼ਿੰਦਗੀ ਦਾ।
ਹੂੰ ਅੰਜਾਮ ਹੈ। ਹੂੰ ਹੂੰ ਰਾਈਟ। ਸੋ ਜਿੱਦਾਂ ਅਸੀਂ ਇਹਦੇ ਵਿੱਚ ਦੇਖ ਰਹੇ ਲੜਾਈ ਝਗੜਾ, ਭਰਾ ਪਿੱਛੇ ਲੜਨਾ, ਯਾਰੀ ਪਿੱਛੇ ਲੜਨਾ, ਇਹ ਨਾ ਇੱਕ ਏਜ ਲਿਮਿਟ ਤੱਕ ਹੁੰਦੀਆਂ ਨੇ ਚੀਜ਼ਾਂ ਅਸਲ ਲਾਈਫ 'ਚ ਵੀ।
ਹਾਂਜੀ ਹਾਂਜੀ।
ਜਦੋਂ ਇਹ ਫਿਲਮ ਫਿਲਮਾ ਰਹੇ ਸੀ ਜਾਂ ਉੱਦਾਂ ਕਰਤਾਰ ਨੂੰ ਆਪਣੇ ਪਿੱਛੇ ਵਾਲਾ ਕੋਈ ਟਾਈਮ ਚੇਤਾ ਆ ਰਿਹਾ ਸੀ ਕਿ ਯਾਰ ਹਾਂ ਮੈਂ ਕਿੰਨਿਆਂ ਪਿੱਛੇ ਇੱਦਾਂ ਸਕੂਲ 'ਚ ਕਾਲਜ 'ਚ ਪੰਗੇ ਲੈਂਦਾ ਰਿਹਾ?
ਮੇਰੀ ਯੂਨੀਵਰਸਿਟੀ ਤੱਕ ਦੀਆਂ, ਮਤਲਬ ਮੈਂ ਲਾ ਲਓ ਕਿ ਮੇਰਾ ਪਾਸਟ ਈਅਰ ਆ, ਮੇਰੀ ਦੋ ਤਿੰਨ ਵਾਰੀ ਯੂਨੀਵਰਸਿਟੀ ਚੋਂ ਐਂਟਰੀ ਬੈਨ ਰਹੀ। ਉਦੋਂ ਪਿਸਤੌਲਾਂ ਦਾ ਦੌਰ ਨਹੀਂ ਸੀਗਾ,
ਜੀ, ਹਾਕੀਆਂ ਦਾ।
ਹਾਕੀਆਂ ਦਾ ਸੀਗਾ ਨਾ।
<laughs>
ਯੂਨੀਵਰਸਿਟੀ ਚੋਂ ਐਂਟਰੀ ਵੀ ਬੈਨ ਰਹੀ।
ਓਕੇ
ਲਾਸਟ ਮੈਂ ਫਿਰ ਜਦੋਂ ਲਾਸਟ ਜਦੋਂ ਮੈਂ ਚੰਡੀਗੜ੍ਹ ਨੂੰ ਰੁਖ ਕੀਤਾ ਸਾਰਾ ਕੁਝ ਛੱਡ ਕੇ, ਪਿੱਛੋਂ ਮੇਰੇ ਯਾਰਾਂ ਦੋਸਤਾਂ ਨੇ ਕਿਹਾ ਵੀ ਵੀ ਇਹ ਫੁੱਦੂ ਹੋ ਗਿਆ, ਐ ਹੋ ਗਿਆ, ਛੱਡ ਗਿਆ, ਸਾਰਾ ਕੁਝ ਛੱਡ ਗਿਆ। ਪਰ ਮੈਨੂੰ ਜ਼ਿੰਦਗੀ 'ਚ ਇੱਕ ਮਕਸਦ ਦਿਖਦਾ ਸੀ।
ਜੀ।
ਸੋ ਜਿੰਨੇ ਵੀ ਸਿਆਪਿਆਂ 'ਚੋਂ ਮੈਂ ਨਿਕਲਿਆ, ਉਹਦੇ ਵਿੱਚ ਮਾਂ-ਬਾਪ ਦੇ ਆਸ਼ੀਰਵਾਦ ਨੂੰ ਛੱਡ ਕੇ ਇੱਕ ਮਕਸਦ ਸੀਗਾ ਜ਼ਿੰਦਗੀ ਦੇ ਵਿੱਚ, ਜਿਹਤੇ ਮੈਂ ਅੱਜ ਵੀ ਤੁਰਿਆ।
ਜੀ।
ਅੱਜ ਵੀ ਮੇਰੇ 'ਚ ਪੇਸ਼ੈਂਸ ਹੈਗੀ ਹੈ, ਮੈਂ ਲੱਖ ਝਗੜਾ ਕਰਨ ਵਾਲਿਆਂ ਨੂੰ ਅਵੋਇਡ ਕਰਕੇ ਜੇ ਮਕਸਦ ਤੇ ਤੁਰਿਆ ਹੋਇਆ, ਕਿਉਂਕਿ ਤੁਹਾਨੂੰ ਗਾਲ ਕੱਢਣ ਆਏ ਨੂੰ ਦੇਖ ਕੇ, ਤੁਹਾਨੂੰ ਮਾਰਨ ਆਏ ਨੂੰ ਦੇਖ ਕੇ ਬਰਦਾਸ਼ਤ ਕਰਨਾ, ਉਹ ਗੁੱਸੇ ਨੂੰ ਪੀ ਜਾਣਾ ਸਭ ਤੋਂ ਔਖਾ।
ਸਭ ਤੋਂ ਔਖਾ ਹੈ, ਰਾਈਟ।
ਘੋੜਾ ਹੀ ਦੱਬਣਾ ਤੁਸੀਂ ਐਂ ਕਰਕੇ, ਹੈਨਾ? ਅੱਜ ਕੱਲ੍ਹ ਦੀ ਲੜਾਈ ਤਾਂ ਇਹੀ ਰਹਿ ਗਈ, ਤੁਸੀਂ ਐਂ ਕਰਕੇ ਘੋੜਾ ਹੀ ਦੱਬਣਾ, ਉਹ ਇੱਕ ਪਲ ਹੈ, ਉਹ ਇੱਕ ਪਲ ਨੂੰ ਤੁਸੀਂ ਬਰਦਾਸ਼ਤ ਕਰਕੇ ਤੁਹਾਡੀ ਜ਼ਿੰਦਗੀ ਤੁਹਾਡੇ ਸਾਹਮਣੇ ਬਾਹਾਂ ਫੈਲਾਈ ਖੜੀ ਹੈ, ਠੀਕ ਹੈ?
ਜੀ।
ਜੇ ਨਹੀਂ ਤਾਂ ਉਦੋਂ ਬਾਅਦ ਤੁਸੀਂ ਪਿੰਜਰੇ 'ਚ ਹੋ, ਉਦੋਂ ਬਾਅਦ ਤੁਹਾਡਾ ਅੰਤ ਨਿਸ਼ਚਿਤ ਹੈ, ਤੁਸੀਂ ਤੁਹਾਨੂੰ ਪਤਾ।
ਬਿਲਕੁਲ।
ਤੇ ਜੇ ਅਸੀਂ ਇਹ ਚੀਜ਼ਾਂ ਨੂੰ ਅਵੋਇਡ ਕਰਦੇ, ਮੈਂ ਅੱਜ ਕੱਲ੍ਹ ਦੇ ਯੂਥ ਨੂੰ ਵੀ ਕਹਿੰਦਾ, ਜੇ ਆਹ ਚੀਜ਼ਾਂ ਨੂੰ ਅਵੋਇਡ ਕਰਦੇ ਹੋ ਤੁਸੀਂ ਆਪਣੇ ਤੇ ਕੰਟਰੋਲ ਕਰਕੇ, ਕੁਛ ਨਹੀਂ ਹੁੰਦਾ ਯਾਰ। ਜੇ ਤੁਹਾਨੂੰ ਕੋਈ ਕੁਛ ਕਹਿਣ ਆਉਂਦਾ ਹੈਗਾ, ਕੀ ਹੋ ਜਾਊਗਾ? ਤੁਹਾਡੀ ਉਸ ਸਮੇਂ ਬੇਇੱਜ਼ਤੀ ਹੋ ਜਾਊਗੀ, ਪਰ ਉਦੋਂ ਬਾਅਦ ਜ਼ਿੰਦਗੀ ਤਾਂ ਬਾਹਾਂ ਫੈਲਾਏ ਖੜੀ ਹੈ, ਉਹਨਾਂ ਤੱਕ ਹੋਰ ਟੱਕਰ ਜੂਗਾ ਜਿਹੜਾ ਤੁਹਾਡੇ ਕੋਲ ਆਉਂਦਾ।
ਬਿਲਕੁਲ। ਬਿਲਕੁਲ, that's very true. ਸੋ ਜਦੋਂ ਇਹ ਫਿਲਮ ਕਰ ਰਹੇ ਸੀ, ਮੇਰੀ ਗੱਲ ਸੁਣੋ, ਉਹ ਤਾਂ ਚਲੋ ਇੱਕ ਪੱਖ ਹੋ ਗਿਆ ਨਾ ਕਿ ਕਿਰਦਾਰ ਹੈਗਾ, ਪਿਛਲਾ ਜਿਹੜਾ ਤੁਹਾਡਾ ਇੱਕ ਹੁਨਰ ਹੈ ਖਿਡਾਰੀ ਵਾਲਾ, ਜੋ ਕਿ ਗੁਰਨਾਮ ਦੇ ਨੂੰ ਵੀ ਤੁਸੀਂ you know ਫਾਰਵਰਡ ਕਰਦੇ ਹੋ, ਐਂਡ ਦੇ ਵਿੱਚ ਬੜਾ ਪਿਆਰਾ ਦਿਖਾਇਆ ਵੀ ਕਹਿੰਦਾ ਤੁਸੀਂ ਸਿਖਾਇਆ ਸੀਗਾ, ਹੈ ਨਾ?
ਹੂੰ ਹੂੰ ਹਾਂਜੀ ਹੂੰ ਹੂੰ ਸਿਖਾਇਆ ਸੀਗਾ
ਤੇ ਉਹ ਸਾਰੀਆਂ ਚੀਜ਼ਾਂ ਦੇ ਦਾਅ ਪੇਚ ਬਾਈ, ਵੈਸੇ ਤਾਂ ਤੁਸੀਂ ਫਿਟਨੈਸ ਗੋਲਸ ਨੂੰ ਹਮੇਸ਼ਾ ਸੈੱਟ ਕਰਦੇ ਹੋ ਐਂਡ ਤੁਸੀਂ ਇੱਕ ਬਹੁਤ ਅੱਛੇ ਇਨਫਲੂਐਂਸਰ ਵੀ ਹੋ, ਲੋਕ ਤੁਹਾਨੂੰ ਫੋਲੋ ਕਰਦੇ, ਬਟ ਇਹਦੇ ਲਈ ਟਿਪੀਕਲ ਟੈਕਨੀਕਸ ਔਰ ਦਾਅ ਪੇਚ ਦਾ ਪ੍ਰੈਕਟਿਸ ਚੱਲਿਆ?
ਜੀ। ਹਾਂ, ਮੈਨੂੰ ਖਿਡਾਰੀ ਸ਼ਬਦ ਇਸ ਕਰਕੇ ਚੰਗਾ ਲੱਗਦਾ, ਖਿਡਾਰੀ 'ਚ ਬਦਲੇ ਦੀ ਭਾਵਨਾ ਨਹੀਂ ਹੁੰਦੀ।
ਹਾਂਜੀ।
ਉਹ ਹਾਰ ਨੂੰ ਬਰਦਾਸ਼ਤ ਕਰਕੇ ਜਾਂਦਾ ਤੇ ਅਗਲੀ ਵਾਰੀ ਜਿੱਤ ਦੀ ਤਿਆਰੀ ਕਰਕੇ ਆਉਂਦਾ ਗਾ।
ਜੀ।
ਇਹ ਇੱਕ ਹੁਨਰ ਹੈ ਜਿਹਦੇ ਵਿੱਚ ਬਹੁਤ ਜ਼ਿਆਦਾ ਫਲੈਕਸੀਬਿਲਟੀ ਚਾਹੀਦੀ ਹੈ, ਆਮ ਜ਼ਿੰਦਗੀ ਨਾਲੋਂ ਜ਼ਿਆਦਾ ਦਿਮਾਗ ਚਾਹੀਦਾ, ਕਿਉਂਕਿ ਜਿਹੜਾ ਸਾਹਮਣੇ ਹਮਲਾਵਰ ਆ ਉਹ ਤੁਹਾਡੇ ਤੋਂ ਜ਼ਿਆਦਾ ਤੇਜ਼ ਹੈ।
ਜੀ।
ਉਹ ਵੀ ਕਿਸੇ ਰੱਬ ਨੂੰ ਮੰਨਦਾ, ਕਿਸੇ ਦੇਵੀ ਦੇਵਤੇ ਨੂੰ ਮੰਨਦਾ, ਉਹ ਵੀ ਕੋਈ ਖੁਰਾਕ ਖਾਂਦਾ, ਉਹ ਵੀ ਕੋਈ ਪ੍ਰੈਕਟਿਸ ਕਰਦਾ, ਉਹਦਾ ਵੀ ਕੋਈ ਗੁਰੂ ਹੈਗਾ, ਕੋਚ ਹੈਗਾ।
ਬਿਲਕੁਲ।
ਸੋ ਇਹਦੇ ਲਈ ਸਾਨੂੰ ਸਪੈਸ਼ਲ ਇੱਕ ਅਖਾੜਾ ਬਣਾਇਆ ਗਿਆ ਜਿਹਦੇ ਵਿੱਚ ਇੰਟਰਨੈਸ਼ਨਲ ਪਹਿਲਵਾਨ ਗੁਰਨਾਮ ਲਈ ਅੱਡ, ਮੇਰੇ ਲਈ ਅੱਡ, ਮਿੱਟੀ ਦੇ ਵਿੱਚ ਟੈਕਨੀਕ ਹੀ ਹੈ। ਨਹੀਂ ਤਾਂ ਯਾਰ ਇੰਨੇ ਸਟਿਫ ਸਰੀਰ ਨਹੀਂ, ਡਿੱਗਦੇ ਹੀ ਬਾਂਹ ਟੁੱਟਦੀ ਹੈ, ਹੈਨਾ?
ਜੀ।
ਪਹਿਲਵਾਨ ਨੂੰ ਉੱਤੋਂ ਚੱਕ ਕੇ ਮਾਰਨ ਦੀ ਟੈਕਨੀਕ ਹੈਗੀ ਹੈ, ਉਹ ਦੇਖਣ ਨੂੰ ਲੱਗਦਾ ਬਹੁਤ ਔਖੀ ਹੈ, ਪਰ ਜੇ ਟੈਕਨੀਕ ਦੇ ਵਿੱਚ ਜਾਂਦੇ ਆ ਤਾਂ ਚੀਜ਼ਾਂ ਸੌਖੀਆਂ ਹੋ ਜਾਂਦੀਆਂ।
ਹੂੰ। ਜੀ।
ਉਹ ਸਾਰੀ ਸਿੱਖੀ ਹੈ, ਮਿੱਟੀ ਦੇ ਵਿੱਚ ਮੂੰਹ ਦੱਬ ਕੇ ਬਰੀਥ ਕਰਨਾ ਸਿੱਖਿਆ ਵੀ ਤਾਂ ਨੱਕ ਦੇ ਵਿੱਚ ਨਾ ਜਾਵੇ, ਹਨਾ?
ਓਕੇ।
ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਿੱਖਣ ਦੀ ਲੋੜ ਹੈਗੀ ਹੈ। ਇਕੱਲਾ ਸਰੀਰ ਹੋਣਾ ਹੀ ਇਸ ਗੱਲ ਦੀ ਗਵਾਹੀ ਨਹੀਂ ਭਰਦਾ ਕਿ ਤੁਸੀਂ ਹਰ ਚੀਜ਼ ਕਰ ਸਕਦੇ ਹੋ।
ਪਰ ਭਾਈ, ਤੁਸੀਂ ਕਦੀ ਏਦਾਂ ਦੰਗਲ ਵੇਖਣ ਗਏ ਹੋ ਕੋਈ ਆਪਣੇ ਟਾਈਮ ਦੇ ਵਿੱਚ, ਜਾਂ ਤੁਸੀਂ ਵੇਖਿਆ ਹੰਡਾਇਆ ਕੋਈ?
ਮੋਸਟਲੀ ਕਬੱਡੀਆਂ ਦੇ ਕੱਪਾਂ ਤੇ ਤਾਂ ਮੈਨੂੰ ਇਨਵਾਈਟ ਕੀਤਾ ਜਾਂਦਾ ਹੈ, ਤੇ ਬਟ ਆ ਦੰਗਲ ਨਹੀਂ <laughs> ਮੈਂ ਕਿਤੇ ਗਿਆ ਇਸ ਤਰ੍ਹਾਂ ਦੇਖਣਾ ਨਾ।
ਹੂੰ। ਓਕੇ, ਸੋ ਇਹ ਜਿਹੜੀ ਖਿਡਾਰੀਆਂ ਦੀ ਇੱਕ ਸਾਈਕੀ ਹੁੰਦੀ ਹੈ, ਇਹਨਾਂ ਦੀ ਸਾਈਕੀ ਕਿਸ ਤਰੀਕੇ ਦੀ ਹੁੰਦੀ ਹੈ?
ਹੂੰ
ਇਹਨਾਂ ਦੀ ਜ਼ਿੰਦਗੀ ਜਿਉਣ ਦਾ ਤਰੀਕਾ ਕੀ ਸਾਡੇ ਲੋਕਾਂ ਤੋਂ ਥੋੜਾ ਵੱਖਰਾ ਹੁੰਦਾ ਹੈ? ਕਿਉਂਕਿ ਇਹਨਾਂ ਨੂੰ ਸਿਖਾਇਆ ਜਾਂਦਾ ਹੈ ਨਾ ਕਿ ਹਾਰ ਜਿੱਤ ਨੂੰ ਪਿੱਛੇ ਛੱਡ ਕੇ ਜ਼ਿੰਦਗੀ ਦੇ ਲਈ ਖਿਡਾਰੀ ਬਣੋ।
ਖਿਡਾਰੀ ਦੀ ਜ਼ਿੰਦਗੀ ਜਿਹੜੀ ਹੈ ਨਾ, ਇਹ ਆਮ ਜ਼ਿੰਦਗੀ ਨਾਲੋਂ ਬਹੁਤ ਵੱਖਰੀ ਹੈ, ਜਿਹਦੇ ਵਿੱਚ ਹਰ ਵੇਲੇ ਘੋਲ ਹੀ ਆ।
ਓਕੇ। ਜੀ।
ਹਰ ਵੇਲੇ ਫਾਈਟ ਹੀ ਹੈ, ਤੁਸੀਂ ਫਾਈਟ ਲਈ ਤਿਆਰ ਹੋ ਰਹੇ ਹੋ, ਪਰ ਉਹ ਦੁਸ਼ਮਣੀ ਨਹੀਂ ਹੈ, ਬਦਲੇ ਦੀ ਭਾਵਨਾ ਨਹੀਂ ਹੈਗੀ ਹੈ।
ਜੀ। ਹੂੰ ਜੀ
ਸੋ ਖਿਡਾਰੀ ਦਾ ਜਿਹੜਾ ਦਿਮਾਗ ਹੈਗਾ ਉਹ ਇੱਕ ਮਤਲਬ ਬਹੁਤ ਹੀ, ਜਿੰਨਾ ਉਹ ਅਗਰੈਸਿਵ ਖੇਡਦਾ ਓਨਾ ਹੀ ਸ਼ਾਂਤ ਦਿਮਾਗ ਉਹਦਾ ਦਿਖਾਇਆ ਜਾਣਾ ਚਾਹੀਦਾ, ਹੋਣਾ ਵੀ ਚਾਹੀਦਾ।
ਜੀ।
ਖਿਡਾਰੀ ਨੂੰ ਮੈਡੀਟੇਸ਼ਨ ਦੀ ਬਹੁਤ ਲੋੜ ਹੈ। ਅਗਰੈਸਿਵ ਹੋ ਕੇ ਤੁਸੀਂ ਕੋਈ ਗਲਤ ਮੂਵ ਲੈ ਲਈ ਤਾਂ ਅਗਲੇ ਨੇ ਤੁਹਾਨੂੰ ਧਰ ਲੈਣਾ।
ਹੂੰ ਰਾਈਟ
ਤੋ ਖਿਡਾਰੀ ਹਰ ਵੇਲੇ ਜੰਗ ਦੇ ਵਿੱਚ ਆ ਉਹ ਵੀ, ਤੇ ਹਰ ਵੇਲੇ ਦਿਮਾਗੀ ਤੌਰ ਤੇ ਸਤਰਕ ਵੀ ਹੈਗਾ ਤੇ ਚਲਾਕ ਵੀ ਹੋਣਾ ਚਾਹੀਦਾ।
ਰਾਈਟ। ਸੋ ਜ਼ਿੰਦਗੀ ਦੇ ਤਾਂ ਸਾਰੇ ਮੈਨੂੰ ਲੱਗਦਾ ਖਿਡਾਰੀ ਹੁੰਦੇ ਆ ਸਾਰੇ, ਅੱਜ ਆਪਣੇ ਬੈਕ ਆਫ the mind ਕੋਈ ਨਾ ਕੋਈ ਜੰਗ ਚੱਲ ਰਹੀ ਹੈ।
ਹਾਂਜੀ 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 ਹਾਂਜੀ।
ਸੋ ਕਰਤਾਰ ਕਿਸ ਤਰੀਕੇ ਦੇ ਖਿਡਾਰੀ ਨੇ? ਆਈ ਮੀਨ ਚਲਾਕ ਵਾਲੇ ਜਾਂ ਇਕੁਅਲੀ ਇਮੋਸ਼ਨਲ ਜਾਂ ਸਾਰੀਆਂ ਚੀਜ਼ਾਂ ਨੂੰ ਪੈਰਲਲ ਔਰ ਬੈਲੈਂਸ ਕਰਕੇ ਤੁਰਦੇ ਹੋ?
ਮੈਂ ਤਾਂ ਸਿੱਧਾ ਸਿੱਧਾ ਖਿਡਾਰੀ ਹਾਂ। ਆਮ ਜ਼ਿੰਦਗੀ 'ਚ ਨਾ ਮੈਂ ਕਿਸੇ ਲਈ ਗੇਮਾਂ ਕਰਦਾ ਤੇ ਨਾ ਮੈਨੂੰ ਲੱਗਦਾ ਹੁਣ ਮੇਰੇ ਲਈ ਕੋਈ ਕਰਦਾ।
ਜੀ
ਕੋਈ ਕਰਦਾ ਤਾਂ ਉਹ ਬਾਈਪਾਸ ਹੋ ਜਾਂਦਾ, ਉਹਨੂੰ ਅੱਗੋਂ ਕੋਈ ਹੋਰ ਟੱਕਰ ਜਾਂਦਾ, ਠੀਕ ਹੈ ਨਾ।
<laughs> ਜੀ
ਸੋ ਮੈਨੂੰ ਸਿੱਧੇ ਰਹਿਣਾ, ਸੱਚ ਬੋਲਣਾ ਬਹੁਤ ਪਸੰਦ ਹੈ। ਮੈਂ ਜ਼ਿੰਦਗੀ ਹੰਢਾ ਲਈ ਹੈ, ਲੜਾਈਆਂ ਵਾਲੀ ਵੀ, ਝੂਠ ਬੋਲਣ ਵਾਲੀ ਵੀ, ਛੁਪਾਉਣ ਵਾਲੀ ਵੀ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਆਪਣੀ ਜ਼ਿੰਦਗੀ ਨੂੰ ਆਪ ਉਲਝਾ ਕੇ ਰੱਖਦੇ ਹੋ। ਮੈਨੂੰ ਇੱਕ ਸੌਖੀ ਤੇ ਸਾਫ਼ ਜ਼ਿੰਦਗੀ ਚਾਹੀਦੀ ਹੈ।
ਜੀ।
ਜੋ ਮੈਂ ਹੈਗਾ, ਜਿੱਥੇ ਤੁਰਿਆ ਜਾਂਦਾ, ਉਹ ਕੰਮ ਕਰਦਾ, ਉਦੋਂ ਤੋਂ ਮੇਰਾ ਸਰਵਾਈਵਲ ਹੈਗਾ, ਮੈਂ ਕਮਾਉਣਾ ਤੇ ਰਾਤ ਨੂੰ ਸ਼ਾਮ ਦੀ ਚੈਨ ਦੀ ਜ਼ਿੰਦਗੀ ਸੌਂ ਜਾਂਦਾ। ਮੇਰੀ ਆ ਜ਼ਿੰਦਗੀ ਹੈ।
ਰਾਈਟ। ਸੋ ਇਹ ਉਹ ਮੈਂ ਬੈਕ ਟੂ ਉਸੇ ਕੁਐਸਚਨ ਤੇ ਆਵਾਂਗੀ, ਕਨਵਰ ਬਾਈ ਵਾਲੇ, ਹੈ ਨਾ, ਰੱਬ ਦਾ ਬੰਦਾ ਕਰਕੇ ਵੀ ਤੁਹਾਡੇ ਘਰੇ ਆਏ ਹੋਏ ਸੀਗੇ ਉਹ।
ਹਾਂਜੀ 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 ਹਾਂਜੀ।
ਸੋ ਮੈਨੂੰ ਉਹ ਵੀ ਬੌਂਡ ਬਾਰੇ ਜ਼ਰੂਰ ਦੱਸੋ, ਮਤਲਬ ਦੇਖਣ 'ਚ ਬਹੁਤ ਜ਼ਿਆਦਾ ਉਹ ਪਿਓਰ ਜਿਹਾ ਇੱਕ ਕਨੈਕਸ਼ਨ ਲੱਗ ਰਿਹਾ
ਕਨਵਰ ਬਾਈ ਬਹੁਤ ਹੀ ਸਿੰਪਲ ਤੇ ਸਿੱਧਾ ਬੰਦਾ ਹੈ। ਉਹ ਇੱਕ ਗੱਲ ਕਹਿੰਦਾ, ਕਹਿੰਦਾ ਲੋਕ ਆਪਣੀ ਜ਼ਿੰਦਗੀ ਨੂੰ ਨਰਕ ਆਪ ਹੀ ਬਣਾ ਲੈਂਦੇ ਨੇ ਵੀ ਫਲਾਣੇ ਏਅਰਪੋਰਟ ਦੇ ਨੇੜੇ ਇੱਕ ਪਲਾਟ ਹੋਣਾ ਚਾਹੀਦਾ, ਇੱਥੇ ਆਹ ਹੋਣਾ ਚਾਹੀਦਾ, ਇੱਥੇ ਆਹ ਹੋਣਾ ਚਾਹੀਦਾ।
ਸੀ। ਜੀ
ਉਹ ਕਹਿੰਦਾ ਮੈਂ ਸ਼ੋਅ ਲਾਉਣੇ ਵੀ ਛੱਡ ਦਿੰਦੇ, ਕਹਿੰਦਾ ਮੈਂ ਘਰ ਪਾ ਲਿਆ, ਖਾਣ ਜੋਗਾ ਮੇਰੇ ਕੋਲ ਹੈਗਾ, ਕਹਿੰਦਾ ਮੈਨੂੰ ਉਲਝੇਵੇਂ ਵਾਲੀ ਜ਼ਿੰਦਗੀ ਨਹੀਂ ਚਾਹੀਦੀ।
ਜੀ।
ਉਹਦੇ ਇੱਕ ਟਰੈਕ ਸੂਟ ਪਾਇਆ ਹੁੰਦਾ, ਚੱਪਲਾਂ ਪਾਈਆਂ ਹੁੰਦੀਆਂ, ਪਰਨਾ ਬੰਨਿਆ ਹੁੰਦਾ, ਕੱਲਾ ਗੱਡੀ ਲੈ ਕੇ ਘਰ ਦੇ ਥੱਲੇ ਆ ਜਾਂਦਾ ਕਈ ਵਾਰ ਤੇ ਕਹਿੰਦਾ ਮੈਂ ਚਾਹ ਪੀਣੀ ਆ, ਪੀ ਕੇ ਚਲਾ ਜਾਂਦਾ, ਹਨਾ।
ਹੂੰ ਜੀ।
ਅੱਜ ਅਸੀਂ ਕਿਸੇ ਨੂੰ ਫੋਨ ਕੀਤੇ ਬਿਨਾਂ ਘਰ ਨਹੀਂ ਜਾਂਦੇ। ਸਾਡੀਆਂ ਈਗੋ ਬਹੁਤ ਵੱਡੀਆਂ ਹੋ ਚੁੱਕੀਆਂ ਨੇ। ਸਭ ਤੋਂ ਔਖਾ ਸਾਨੂੰ ਕਰਦੀ ਹੈ ਸਾਡੀ ਈਗੋ। ਅਸੀਂ ਅੱਜ ਪਾਉਣਾ ਕੀ ਹੈ, ਅੱਜ ਅਸੀਂ ਹੰਡਾਉਣਾ ਕੀ ਹੈ, ਗੱਲ ਕਿਹਦੇ ਨਾਲ ਕਰਨੀ ਹੈ, ਕੀ ਮੀਟਿੰਗ ਹੈਗੀ ਹੈ, ਹਨਾ। ਤੇ ਉਹ ਬੰਦਾ ਸਿਖਾਉਂਦਾ ਹੈ ਕਿ ਸਭ ਕੁਝ ਹੁੰਦੇ ਹੋਏ ਵੀ ਫਕੀਰੀ 'ਚ ਕਿੰਨਾ ਸਵਾਦ।
ਬਿਲਕੁਲ ਭਾਈ, ਜਿੱਦਾਂ ਹੁਣ ਤੁਸੀਂ ਕਿਹਾ ਕਿ ਗੁਰਨਾਮ ਦੇ ਨਾਲ ਇੱਕ ਦਿਲ ਵਾਲਾ ਪਿਆਰ ਪੈ ਗਿਆ ਹੈ ਨਾ, ਅਸੀਂ ਅੱਜ ਜਦੋਂ ਤੁਸੀਂ ਟ੍ਰੇਲਰ ਵੇਖ ਕੇ ਹੈ ਨਾ ਇੱਕ ਦੂਜੇ ਨੂੰ ਮਿਲੇ ਹੋ, ਸੋ ਉਹ ਉਹ ਕੀ ਕੀ ਕਿਹਾ ਇੱਕ ਦੂਜੇ ਨੂੰ ਤੁਸੀਂ, ਜਾਂ ਬਸ ਇੱਕ ਸਾਇਲੈਂਟ you know
ਹਾਂਜੀ ਹੂੰ ਹਾਂਜੀ। ਨਹੀਂ ਨਹੀਂ, ਉਹ ਉਹ ਕਹਿਣਾ ਕਹਿਣ ਵਾਲੀਆਂ ਗੱਲਾਂ ਹੀ ਨਹੀਂ ਹੈਗੀਆਂ ਹੁਣ, ਜਜ਼ਬਾਤ ਨੇ ਉਹ ਤਾਂ ਨਹੀਂ, ਅੱਖਾਂ ਦੇ ਵਿੱਚ ਉਹ ਪਾਰਟ, ਉਹ ਮਿਹਨਤਾਂ ਸਾਰੀਆਂ ਨਜ਼ਰ ਆ ਜਾਂਦੀਆਂ ਨੇ, ਹਨਾ।
ਜਜ਼ਬਾਤ?
ਜੇ ਕਹਿਣਾ ਪਵੇ ਤਾਂ ਉਹ ਪਿਆਰ ਹੀ ਕਾਹਦਾ
ਬਿਲਕੁਲ। ਸੋ ਬੇਸਿਕਲੀ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਨੇ ਉਹ ਜਾਂ ਤਾਂ ਫੀਲਡ 'ਚ ਨਜ਼ਰ ਆਉਂਦੇ ਨੇ ਜਾਂ ਆਪਣੇ ਆਪਣੇ ਮੁੱਦਿਆਂ ਦੇ ਨਾਲ ਜੂਝਦੇ, ਪਰ ਅੱਜ ਅਸੀਂ ਦੇਖਿਆ ਕਿ ਮੀਤ ਹੇਅਰ ਬਾਈ ਆਏ ਹੋਏ ਸੀਗੇ, ਸੋ ਤੁਸੀਂ ਇਕੱਠਿਆਂ ਬਹਿ ਕੇ ਟ੍ਰੇਲਰ ਲਾਂਚ ਕੀਤਾ।
ਮੁੱਦਿਆਂ ਦੇ ਨਾਲ। ਹਾਂ, ਇਹ ਤਾਂ ਦੇਖੋ ਉਹਨਾਂ ਦਾ ਬੜੱਪਣ ਹੈਗਾ, ਹਨਾ। ਸਪੋਰਟਸ ਮਿਨਿਸਟਰ ਨੇ, ਉਹਨਾਂ ਨੂੰ ਪਤਾ ਲੱਗਿਆ Khidari ਫ਼ਿਲਮ ਹੈਗੀ ਹੈ, ਸਾਡੇ ਇੱਥੇ ਟੀਮ ਆਉਣ ਤੋਂ ਪਹਿਲਾਂ ਬੈਠੇ ਸੀ, ਕਹਿੰਦੇ ਮੈਂ ਜਾਣਾ, ਤੇ ਮੈਂ ਸੋਚਦਾ ਸੀ ਵੀ ਇੱਥੇ ਕਰਕੇ ਇਨਵਾਈਟ ਜ਼ਰੂਰ ਕੀਤਾ ਸੀਗਾ।
ਤੇ ਬਾਈ ਇੱਥੇ ਸਾਰੇ ਆਪਸ ਵਿੱਚ ਗੱਲਾਂ ਕਰਦੇ, ਕਹਿੰਦੇ ਕਰਤਾਰ ਵੀਰੇ ਦੀ ਬਹੁਤ ਬਣੀ ਬਣਾਈ ਆ, ਬਹੁਤ ਜ਼ਿਆਦਾ ਇਹਨਾਂ ਦੀ ਗੱਲਬਾਤ ਹੈ, ਫਿਟਨੈਸ ਵਾਲੇ ਨਾ ਪੱਕਾ ਤਾਂ ਹੀ ਆਏ ਨੇਗੇ।
ਨਹੀਂ ਚਲੋ ਉਹ ਤਾਂ ਵਾਹਿਗੁਰੂ ਦੀ ਕਿਰਪਾ ਜੀ ਹੈ ਨਾ, ਤੁਸੀਂ ਸਿੱਧੇ ਰਾਹ ਤੇ ਤੁਰਦੇ ਚੱਲੋ, ਲੋਕ ਆਪ ਜੁੜਦੇ ਜਾਂਦੇ ਆ।
ਮਿਲਦੇ ਜਾਂਦੇ ਨੇ।
ਪਰ ਵਧੀਆ ਬੜੱਪਣ ਹੈ ਉਹਨਾਂ ਦਾ, ਉਹ ਆਏ, ਕਿਉਂਕਿ ਇੱਕ ਸਰਕਾਰ ਜਦੋਂ ਚੰਗੇ ਕੰਮ ਦੇ ਨਾਲ ਜੁੜ ਜਾਂਦੀ ਆ, ਉਹ ਕੰਮ ਹੋਰ ਵੱਡਾ ਹੋ ਜਾਂਦਾ ਹੈਗਾ।
ਜੀ, ਰਾਈਟ। ਵੀਰੇ, ਅਸੀਂ ਜਾਣਦੇ ਹਾਂ ਕਿ ਤੁਸੀਂ ਜਜ਼ਬਾਤੀ ਨੂੰ ਲੈ ਲਓ ਜਾਂ ਪ੍ਰੈਕਟੀਕਲ ਲੈ ਲਓ, ਤੁਸੀਂ ਦੋਨੋਂ ਸਟਰੀਮਸ ਨੂੰ ਬਹੁਤ ਅੱਛੇ ਤਰੀਕੇ ਨਾਲ ਨਿਭਾ ਸਕਦੇ ਹੋ। ਜਦੋਂ ਤੁਸੀਂ ਹਮੇਸ਼ਾ ਕਹਿੰਦੇ ਹੋ ਵੀ ਕਿਰਦਾਰ ਜਿਹੜਾ ਹੈ ਉਹਦੀ ਭੁੱਖ ਨਹੀਂ ਮਰਦੀ ਹੈਗੀ, ਹੈ ਨਾ?
ਭੁੱਖ ਨਹੀਂ ਮਰਦੀ। ਹਾਂਜੀ।
ਬਟ ਯੂਜੂਅਲੀ ਇਹ ਗੱਲ ਕਹੀ ਜਾਂਦੀ ਹੈ ਵੀ ਜਾਂ ਤਾਂ ਗੈਂਗਸਟਰਸ ਜਾਂ ਨਸ਼ਾ ਜਾਂ ਫਿਰ ਇਹਨਾਂ ਚੀਜ਼ਾਂ ਤੇ ਜਿੱਥੇ ਫਿਟਨੈਸ ਸ਼ੋ ਹੁੰਦੀ ਹੈ, ਤੁਹਾਡੇ ਕਰੈਕਟਰ ਜ਼ਿਆਦਾਤਰ ਉਵੇਂ ਦੇ ਹੀ ਹੁੰਦੇ ਆ।
ਹੂੰ
ਸੋ ਅਸੀਂ ਉਹਨਾਂ ਨੂੰ ਪ੍ਰੋਪਰ ਇੱਕ emotional, deep emotional, deep down emotional character ਦੇ ਵਿੱਚ ਕਦੀ ਵੇਖਾਂਗੇ ਜਾਂ ਨਹੀਂ?
ਹੂੰ ਹੂੰ ਬਿਲਕੁਲ, ਮੇਰੀਆਂ ਅੱਗੇ ਫਿਲਮਾਂ ਪਲਾਨ ਵੀ ਨੇ, ਈਵਨ ਮੈਂ ਕਾਪ ਬੇਸਡ ਫਿਲਮਾਂ ਵੀ ਤਿਆਰ ਕਰੀ ਬੈਠਾ, ਸ਼ੂਟ।
ਉਦੋਂ ਤੁਸੀਂ ਸਾਊਥ ਦੀ ਵੀ ਬੜੀ ਘੈਂਟ ਕੀਤੀ ਹੈ ਇੱਕ।
ਹਾਂ, ਘੈਂਟ ਨਹੀਂ, ਹੁਣ ਇੰਡੀਆ 'ਚ ਪੰਜਾਬੀ ਵੀ ਕੀਤੀ ਹੈ।
ਜੀ,
ਪਰ ਇਹ ਕਿਰਦਾਰ ਜਿਹੜੇ ਹੈਗੇ ਨੇ, ਇਹ ਮੇਰੀ ਜ਼ਿੰਦਗੀ ਦੇ ਨੇੜੇ ਨੇ। ਮੈਂ ਯੂਥ ਚੋਂ ਲੰਘਿਆ, ਸਾਰੀ ਚੀਜ਼ ਹੰਢਾਈ ਹੈ, ਮੈਨੂੰ ਪਤਾ ਹੈ ਪ੍ਰੋਜ਼ ਐਂਡ ਕੌਨਸ ਕਿੱਥੇ ਨੇ। ਮੈਂ ਸੋਚਦਾ ਜੇ ਮੇਰੇ ਕਰਕੇ ਚਾਰ ਮੁੰਡੇ ਵੀ ਘਰਾਂ ਨੂੰ ਮੁੜ ਆਉਂਦੇ ਆ ਤਾਂ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਵੱਡੀ, ਰਾਈਟ, ਬਿਲਕੁਲ ਸਹੀ ਗੱਲ ਹੈ। ਸੋ ਨਵੇਂ ਸਾਲ ਦੀ ਹੁਣ ਤਿਆਰੀ ਪੂਰੀ ਹੈ, ਬੈਕ ਟੂ ਬੈਕ ਫਿਲਮਾਂ ਨੇ।
ਹੂੰ ਹਾਂ, ਵਾਹਿਗੁਰੂ ਦੀ ਕਿਰਪਾ ਹੈ, ਕਰੀ ਜਾਂਦੇ ਹਾਂ।
ਬਹੁਤ ਸੋਹਣੀ ਗੱਲ ਹੈ ਵੀਰੇ। ਜਿਹੜੇ ਇਨਸਾਨ ਇਹੋ ਜਿਹੇ ਨੇ ਜੋ ਖਿਡਾਰੀ ਨੇ ਪਰ ਕਿਤੇ ਨਾ ਕਿਤੇ ਡਿਮੋਟੀਵੇਟ ਹੋ ਗਏ ਨੇ ਜਾਂ ਧੋਖਾ ਖਾ ਗਏ ਨੇ ਜਾਂ ਪਿਆਰ 'ਚ you know hurt ਹੋ ਗਏ ਨੇ, ਰਿਸ਼ਤਿਆਂ 'ਚ ਹਰਟ ਹੋ ਗਏ ਨੇ, ਪਲੀਜ਼ ਮੈਂ ਚਾਹੁੰਦੀ ਹਾਂ ਵੀ ਤੁਸੀਂ ਆਪਦੀ ਇੱਕ ਗੱਲ ਇਹੋ ਜਿਹੀ ਕਹੋ ਕਿ ਉਹਨਾਂ ਨੂੰ ਵੀ ਜ਼ਿੰਦਗੀ ਦੇ ਕਿੰਨੇ ਸੋਹਣੇ ਉਹ ਖਿਡਾਰੀ ਨੇ ਤੇ ਖੇਡ ਸਕਦੇ ਨੇ ਤੇ ਤੁਰ ਸਕਦੇ ਨੇ।
ਹਾਂਜੀ।
ਪਲੀਜ਼।
ਖਿਡਾਰੀ ਸ਼ਬਦ ਬਹੁਤ ਵੱਡਾ ਹੈ। ਖਿਡਾਰੀ ਪਹਿਲਾਂ ਤਾਂ ਉਹ ਬਣੋ ਤੁਸੀਂ ਹਾਰਨ ਦਾ ਮਾਦਾ ਰੱਖਦੇ ਹੋ। ਹਰ ਵੇਲੇ ਜਿੱਤ ਸੰਭਵ ਨਹੀਂ ਹੈ। ਜੇ ਤੁਸੀਂ ਹਾਰ ਬਰਦਾਸ਼ਤ ਕਰਨਾ ਜਾਣਦੇ ਹੋ ਸੌ ਵਾਰ ਇੱਕ ਜਿੱਤ ਲਈ, ਤਾਂ ਤੁਸੀਂ ਖਿਡਾਰੀ ਹੋ। ਚਾਹੇ ਉਹ ਰਿਸ਼ਤਿਆਂ 'ਚ ਹੈ, ਚਾਹੇ ਉਹ ਆਮ ਜ਼ਿੰਦਗੀ ਦੇ ਵਿੱਚ ਹੈ, ਕਿਸੇ ਨਾਲ ਬਾਹਰਲੀ ਲੜਾਈ ਹੈ, ਘਰ ਦੀ ਲੜਾਈ ਹੈ, ਚਾਹੇ ਉਹ ਖੇਡ ਹੈ। ਜੇ ਤੁਸੀਂ ਹਾਰਨ ਦਾ ਮਾਦਾ ਬਰਦਾਸ਼ਤ ਕਰਕੇ ਅੱਗੇ ਨਹੀਂ ਤੁਰ ਸਕਦੇ, ਤੁਸੀਂ ਗੇਮ ਨਹੀਂ ਖੇਡ ਸਕਦੇ।
ਕਿਆ ਬਾਤ ਹੈ!
ਸੋ ਬੀ ਪੇਸ਼ੈਂਟ।
ਇਹ ਇੱਕ ਗੇਮਰ ਚੰਗੀ ਤਰ੍ਹਾਂ ਜਾਣ ਸਕਦਾ ਜੋ ਜ਼ਿੰਦਗੀ ਦੀ ਗੇਮ ਤੇ professional game, Fitness game ਸੋਹਣੇ ਢੰਗ ਨਾਲ ਖੇਡਦੇ ਨੇ।
ਜਾਣਦਾ professionally game.
ਸੋ ਬਾਈ, ਬਹੁਤ ਦੁਆਵਾਂ ਨੇ ਤੁਹਾਨੂੰ, ਬਹੁਤ ਸਤਿਕਾਰ, ਬਹੁਤ ਪਿਆਰ।
Thank you,
ਬਟ ਇਹ ਮੁਲਾਕਾਤ ਖਿਡਾਰੀ ਦੇ ਨੇੜੇ ਤੇੜੇ ਜਿਹੜੀ ਹੈ ਉਹ ਹੁੰਦੀ ਰਹੇਗੀ ਤੇ ਗੱਲਾਂ ਹੋਰ ਜ਼ਿਆਦਾ ਤੁਹਾਡੇ ਅੱਗੇ ਖੋਲਦੇ ਰਵਾਂਗੇ। ਫਿਲਹਾਲ ਦੇ ਲਈ ਇੰਨਾ ਹੀ, ਕਿਉਂਕਿ ਬਹੁਤ ਭਾਜੀ ਨੂੰ ਇੰਟਰਵਿਊ ਕਰਨ ਵਾਲੇ ਬੰਦੇ ਬੈਠੇ ਨੇ। ਸੋ thank you, ਸਤਿ ਸ਼੍ਰੀ ਅਕਾਲ।
thank you, ਸਤਿ ਸ਼੍ਰੀ ਅਕਾਲ।
ਐਂਡ ਬਹੁਤ ਸਟਰੋਂਗ ਪਲੇਅਰ ਹੋ ਤੁਸੀਂ ਤੇ ਮੈਂ ਇਹੀ ਚਾਹਾਂਗੀ ਕਿ ਹਮੇਸ਼ਾ ਅਸੀਂ ਤੁਹਾਨੂੰ ਸਟਰੋਂਗੈਸਟ ਵੇਖੀਏ।
Thank you Kamayani, thank you, thank you, thank you, ਸ਼ੁਕਰੀਆ।
So thank you and all the best. Thank you. ਤੇ ਤੁਹਾਡਾ ਸਾਰਿਆਂ ਦਾ ਵੀ ਸ਼ੁਕਰੀਆ। ਬਾਕੀ Khidari ਰਿਲੀਜ਼ ਹੋ ਰਹੀ ਹੈ ਬਹੁਤ ਜਲਦ। ਅੱਛੇ ਸਿਨੇਮਾ ਤੇ ਅੱਛੇ ਕਲਾਕਾਰਾਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਆਪਣਾ ਤੇ ਆਪਣਾ ਦਾ ਰੱਖੋ ਖਿਆਲ। ਸਤਿ ਸ਼੍ਰੀ ਅਕਾਲ।